ਵਿਭਾਗਾਂ ਦੀਆਂ ਸਰਕਾਰੀ ਕੰਮਕਾਜ ਦੀਆਂ ਗੱਡੀਆਂ ਜੋ ਬੇਹੱਦ ਜ਼ਰੂਰੀ ਕੰਮ ਨੇ, ਉਹਨਾਂ ਗੱਡੀਆਂ ਨੂੰ ਅਤੇ ਉਹਨਾਂ ਬਾਈਕ ਸਵਾਰਾਂ ਨੂੰ ਕਿਸਾਨਾਂ ਵੱਲੋਂ ਜਾਣ ਦਿੱਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਪ੍ਰਾਈਵੇਟ ਤੌਰ ਤੇ ਜੇਕਰ ਕੋਈ ਨਿੱਜੀ ਯਾਤਰਾ ਦੇ ਵਿੱਚ ਜਾ ਰਿਹਾ, ਜ਼ਿਆਦਾ ਜ਼ਰੂਰੀ ਨਹੀਂ ਹੈ, ਗੈਰ ਜ਼ਰੂਰੀ ਯਾਤਰਾ, ਉਹਨਾਂ ਸਾਰੀਆਂ ਗੱਡੀਆਂ ਨੂੰ ਕਿਸਾਨਾਂ ਵੱਲੋਂ ਰੋਕਿਆ ਜਾ ਰਿਹਾ। ਜੀਟੀ ਰੋਡ ਦੇ ਉੱਤੇ ਟਰੱਕਾਂ ਦੀਆਂ ਵੱਡੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਾਰਾਂ ਵੱਡੇ ਪੱਧਰ ਤੇ ਕਿਸਾਨੀ ਧਰਨੇ ਤੋਂ ਉਰਲੇ ਪਾਸੇ ਵੀ ਖੜੀਆਂ ਨੇ ਤੇ ਪਰਲੇ ਪਾਸੇ ਵੀ ਖੜੀਆਂ ਨੇ। ਕਿਸਾਨਾਂ ਵੱਲੋਂ ਚਾਰ ਵਜੇ ਤੱਕ ਇਸ ਧਰਨੇ ਦਾ ਐਲਾਨ ਕੀਤਾ ਗਿਆ। ਕੁੱਲ ਮਿਲਾ ਕੇ ਇਹ ਧਰਨਾ ਪੂਰੀ ਤਰ੍ਹਾਂ ਦੇ ਨਾਲ ਸਫਲ ਨਜ਼ਰ ਆ ਰਿਹਾ ਹੈ। ਕਿਸਾਨਾਂ ਨੇ ਇੱਥੇ ਲਾਡੋਵਾਲ ਦੇ ਵਿੱਚ ਸਟੇਜ ਵੀ ਲਗਾਈ ਹੋਈ ਹੈ। ਸਟੇਜ ਤੋਂ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਤਕਰੀਰਾਂ ਕਰਦੇ ਹੋਏ ਨਜ਼ਰ ਆਏ ਨੇ। ਵੱਡੇ ਪੱਧਰ ਤੇ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਜਿਸ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਆਲੇ ਦੁਆਲੇ ਦੇ ਕਿਸਾਨ ਵੀ ਪਹੁੰਚੇ ਨੇ। ਕਿਸਾਨਾਂ ਵੱਲੋਂ ਲਗਾਤਾਰ ਇੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ ਧਰਨੇ ਦੇ ਵਿੱਚ ਹਾਜ਼ਰੀ ਲਗਵਾਈ ਗਈ ਹੈ। ਨਾ ਸਿਰਫ ਕਿਸਾਨ ਜਥੇਬੰਦੀਆਂ ਬਲਕਿ ਇਸ ਤੋਂ ਇਲਾਵਾ ਸਰਕਾਰੀ ਜਥੇਬੰਦੀਆਂ, ਜਿਸ ਦੇ ਵਿੱਚ ਪੀਆਰਟੀਸੀ ਦੇ ਮੁਲਾਜ਼ਮ, ਕੱਚੇ ਮੁਲਾਜ਼ਮ ਸ਼ਾਮਲ ਨੇ, ਅਧਿਆਪਕ ਜਥੇਬੰਦੀਆਂ, ਵਪਾਰੀ ਜਥੇਬੰਦੀਆਂ ਅਤੇ ਹੋਰ ਮਜ਼ਦੂਰਾਂ ਦੀਆਂ ਜਥੇਬੰਦੀਆਂ ਵੱਲੋਂ ਵੀ ਕਿਸਾਨਾਂ ਦੇ ਇਸ ਧਰਨੇ ਦਾ ਸਾਥ ਦਿੱਤਾ ਜਾ ਰਿਹਾ। ਤਸਵੀਰਾਂ ਲਾਈਵ ਦੇਖ ਰਹੇ ਹੋ ਤੁਸੀਂ, ਲਾਡੋਵਾਲ ਟੋਲ ਪਲਾਜ਼ਾ ਜੋ ਕਿ ਲੁਧਿਆਣਾ ਦੇ ਨਜ਼ਦੀਕ ਹੈ, ਉੱਥੇ ਦੀਆਂ ਇਹ ਤਸਵੀਰਾਂ ਨੇ। ਲਗਾਤਾਰ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਗੱਡੀਆਂ ਨੂੰ ਅੱਗੇ ਲੰਘਣ ਨਹੀਂ ਦਿੱਤਾ ਜਾ ਰਿਹਾ। ਇਸ ਦੇ ਨਾਲ ਹੀ ਕਿਸਾਨਾਂ ਵੱਲੋਂ ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਹੱਕੀ ਮੰਗਾਂ ਮੰਗਣ ਦੇ ਲਈ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਕਿਸਾਨ ਲਗਾਤਾਰ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਪੂਰੇ Punjab ਦੇ ਵਿੱਚ ਧਰਨਾ ਪ੍ਰਦਰਸ਼ਨ ਸਫਲ ਰਿਹਾ ਹੈ, ਕਿਉਂਕਿ ਜੀਟੀ ਰੋਡ ਪੂਰੀ ਤਰ੍ਹਾਂ ਦੇ ਨਾਲ ਜਾਮ ਹੈ। ਜੀਟੀ ਰੋਡ ਦੇ ਉੱਤੇ ਗੱਡੀਆਂ ਚੱਲਣ ਨਹੀਂ ਦਿੱਤੀਆਂ ਜਾ ਰਹੀਆਂ। ਇਸ ਦੇ ਨਾਲ ਨਾਲ Punjab ਦੇ ਵਿੱਚ ਲਾਡੋਵਾਲ ਤੋਂ ਇਲਾਵਾ ਅੰਮ੍ਰਿਤਸਰ, ਫਗਵਾੜਾ, ਜਲੰਧਰ, ਮੋਗਾ, ਸੰਗਰੂਰ ਅਤੇ ਹੋਰ ਮੋਹਾਲੀ ਤੋਂ ਵੀ ਵੱਡੀਆਂ ਖਬਰਾਂ ਆਈਆਂ ਨੇ। ਮੋਹਾਲੀ ਦੇ ਵਿੱਚ ਵੀ ਵੱਡੇ ਪੱਧਰ ਤੇ ਕਿਸਾਨਾਂ ਵੱਲੋਂ ਬੰਦ ਕੀਤਾ ਗਿਆ। ਸੋ ਇਹ ਤਸਵੀਰਾਂ ਜੋ ਤੁਸੀਂ ਲਾਈਵ ਦੇਖ ਰਹੇ ਹੋ, ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਦੀਆਂ ਤਸਵੀਰਾਂ ਨੇ, ਜਿੱਥੇ ਕਿਸਾਨਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਖਾਸ ਤੌਰ ਤੇ ਐਮਐਸਪੀ ਵਰਗੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਅੱਜ ਦਾ ਬੰਦ ਰੱਖਿਆ ਗਿਆ ਹੈ ਅਤੇ ਕਿਸਾਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਇੱਕ ਨਹੀਂ ਹੈ, ਹਜ਼ਾਰਾਂ ਜਗਜੀਤ ਸਿੰਘ ਡੱਲੇਵਾਲ ਪੈਦਾ ਹੋਣਗੇ ਜੇਕਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਸੋ ਲਾਡੋਵਾਲ ਟੋਲ ਪਲਾਜ਼ੇ ਦੀਆਂ ਇਹ ਤਾਜ਼ਾ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ।
ਅੱਛਾ, ਧਰਮਾਂ ਤੋਂ ਦੂਰ ਰਹਿੰਦੇ ਆ, ਉਹ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਉਹ ਸਰਕਾਰ ਦੇ ਹੱਕ ਵਿੱਚ ਖੜੇ ਆ, ਉਹ ਆਪਣੇ ਕਿਸਾਨਾਂ ਨਾਲ ਸੀਗੇ। ਜੋ ਇੱਕ ਵਾਰ ਦੀ ਗੱਲ ਆ ਪਿਛਲੇ ਸਮੇਂ ਦੀ, ਇੱਕ ਜੰਗਲ ਨੂੰ ਬੜੀ ਭਿਆਨਕ ਅੱਗ ਲੱਗੀ ਤੇ ਸਾਰੇ ਜਿਹੜੇ ਪੰਛੀ ਸੀ ਵੱਡੇ ਵੱਡੇ, ਉਹ ਜੰਗਲ ਨੂੰ ਛੱਡ ਕੇ ਭੱਜੀ ਜਾਂਦੇ ਸੀ, ਜਿਵੇਂ ਅੱਜ Punjab ਨੂੰ ਅੱਗ ਲੱਗੀ ਆ। ਤੇ ਇੱਕ ਚਿੜੀ ਸੀਗੀ, ਉਹ ਆਪਣੀ ਚੁੰਝ ਨਾਲ ਪਾਣੀ ਭਰ ਕੇ ਲਿਆਉਂਦੀ ਸੀ, ਅੱਗ ਤੇ ਪਾ ਦਿੰਦੀ ਸੀ। ਉਹ ਜਾਨਵਰ ਜਿਹੜੇ
ਤੁਸੀਂ ਔਰਤ ਗੱਡੀ ਦੇ ਨਾਲ ਜਾਂਦੇ।
ਓਏ ਥੋੜਾ ਹੱਥ ਲਵਾਓ, ਸਾਨੂੰ ਸਾਥ ਦਵੋ।
ਆ ਗੱਡੀ ਪਰੇ ਕੱਢੋ ਯਾਰ, ਇਹਨੂੰ ਕਰ ਦੋ, ਉਹਨੂੰ ਲਾ ਲਓ। ਜਿੰਨੀ ਵੀ ਸੰਗਤ ਚੱਲ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਵੀਰ ਮੇਰੇ ਤੋਂ ਪਹਿਲਾਂ ਬੋਲ ਕੇ ਗਿਆ, ਮੈਂ ਉਹਦੀਆਂ ਗੱਲਾਂ ਦੀ ਪ੍ਰੋੜਤਾ ਕਰਦਾ ਕਿ ਜੋ ਕੁਝ ਉਹਨਾਂ ਨੇ ਕਿਹਾ, ਮੈਨੂੰ ਲੱਗਦਾ ਕਿ ਸੌ ਪਰਸੈਂਟ ਸੱਚ ਹੈ, ਕਿਉਂਕਿ ਜਦੋਂ ਸਾਡੇ ਇਹ ਸੰਘਰਸ਼ ਸ਼ੁਰੂ ਹੋਇਆ
Punjab ਬੰਦ ਦੀ ਜਿਹੜੀ ਕਾਲ ਹੈ ਉਹ ਦਿੱਤੀ ਗਈ ਸੀ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਿਰਫ ਐਮਰਜੈਂਸੀ ਵਾਹਨ ਜਿਹੜੇ ਨੇ ਕਢਵਾਏ ਜਾ ਰਹੇ ਨੇ, ਐਂਬੂਲੈਂਸ ਕਢਵਾਈ ਜਾ ਰਹੀ ਹੈ। ਤੇ ਤਸਵੀਰਾਂ ਜਿਹੜੀਆਂ ਨੇ ਦੇਖ ਸਕਦੇ ਹੋ ਕਿ ਐਮਰਜੈਂਸੀ ਵਾਹਨ ਜਿਹੜੇ ਨੇ ਕਢਵਾਏ ਜਾ ਰਹੇ ਨੇ। ਤਸਵੀਰਾਂ ਬਿਲਕੁਲ ਲਾਈਵ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਜਾ।
Wishav Warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਵੱਡੇ ਪੱਧਰ ਤੇ ਪੰਜਾਬ ਬੰਦ ਦਾ ਸੱਦਾ ਕਿਸਾਨ ਜਥੇਬੰਦੀਆਂ ਵੱਲੋਂ ਦਿੱਤਾ ਗਿਆ। ਸੋ Punjab ਦੇ ਵਿੱਚ ਵੱਖੋ ਵੱਖਰੀ ਜਗ੍ਹਾ ਤੇ ਕਿਸਾਨਾਂ ਵੱਲੋਂ ਧਰਨੇ ਲਗਾਏ ਗਏ ਨੇ, ਸੜਕਾਂ ਜਾਮ ਕੀਤੀਆਂ ਗਈਆਂ ਨੇ, ਰੇਲਾਂ ਜਾਮ ਕੀਤੀਆਂ ਗਈਆਂ ਨੇ। LIVE ਤਸਵੀਰਾਂ ਲੈ ਕੇ ਆਏ ਹਾਂ ਤੁਹਾਡੇ ਲਈ ਲੁਧਿਆਣਾ ਦੇ ਲਾਡੋਵਾਲ ਪਲਾਜ਼ਾ ਤੋਂ, ਜਿੱਥੇ ਕਿਸਾਨਾਂ ਵੱਲੋਂ ਵੱਡਾ ਧਰਨਾ ਲਗਾਇਆ ਗਿਆ। ਜਲੰਧਰ ਤੋਂ ਲੁਧਿਆਣਾ ਆਉਣ ਵਾਲੀਆਂ ਗੱਡੀਆਂ ਤੇ ਲੁਧਿਆਣਾ ਤੋਂ ਜਲੰਧਰ ਜਾਣ ਵਾਲੀਆਂ ਗੱਡੀਆਂ ਨੂੰ ਕਿਸਾਨਾਂ ਵੱਲੋਂ ਰੋਕਿਆ ਜਾ ਰਿਹਾ ਹੈ। ਇੱਥੇ ਕੋਈ ਵੀ ਗੱਡੀ ਹੈ ਜਿਹੜੀ ਅੱਗੇ ਨਹੀਂ ਜਾ ਪਾ ਰਹੀ। ਖਾਸ ਤੌਰ ਤੇ ਐਮਰਜੈਂਸੀ ਸੇਵਾਵਾਂ ਨੂੰ ਲੈ ਕੇ ਕਿਸਾਨਾਂ ਨੇ ਜਿਹੜੀ ਛੂਟ ਦਿੱਤੀ ਸੀ, ਉਹ ਛੂਟ ਹੀ ਦਿੱਤੀ ਗਈ ਹੈ। ਐਮਰਜੈਂਸੀ ਸੇਵਾਵਾਂ ਦੇ ਵਿੱਚ, ਜਿਸ ਦੇ ਵਿੱਚ ਮੈਡੀਕਲ ਐਂਬੂਲੈਂਸ ਦੀਆਂ ਸੇਵਾਵਾਂ ਸ਼ਾਮਲ ਨੇ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਹੈ। ਕਿਸਾਨਾਂ ਵੱਲੋਂ ਐਮਰਜੈਂਸੀ ਸੇਵਾਵਾਂ ਨੂੰ ਨਹੀਂ ਰੋਕਿਆ ਜਾ ਰਿਹਾ। ਖਾਸ ਤੌਰ ਤੇ ਕਿਸੇ ਦਾ ਕੋਈ ਵਿਆਹ ਹੈ, ਬਰਾਤ ਜਾਣੀ ਹੈ, ਉਹਨਾਂ ਨੂੰ ਵੀ ਕਿਸਾਨਾਂ ਵੱਲੋਂ ਨਹੀਂ ਰੋਕਿਆ ਜਾ ਰਿਹਾ। ਇਸ ਦੇ ਨਾਲ ਨਾਲ ਜੇਕਰ ਕਿਸੇ ਨੇ ਹਸਪਤਾਲ ਦੇ ਵਿੱਚ ਜਾਣਾ, ਡਾਕਟਰ ਦੇ ਕੋਲ ਜਾਣਾ, ਜ਼ਰੂਰੀ ਚੈਕਿੰਗ ਕਰਾਉਣੀ ਆ, ਉਹਨਾਂ ਨੂੰ ਵੀ ਕਿਸਾਨਾਂ ਵੱਲੋਂ ਜਾਣ ਦਿੱਤਾ ਜਾ ਰਿਹਾ। ਇਸ ਤੋਂ ਇਲਾਵਾ ਪੁਲਿਸ ਦੀਆਂ ਗੱਡੀਆਂ, ਹੋਰ ਵਿਭਾਗਾਂ ਦੀਆਂ, ਸਰਕਾਰੀ ਕੰਮਕਾਜ ਦੀਆਂ ਗੱਡੀਆਂ ਜੋ ਬੇਹੱਦ ਜ਼ਰੂਰੀ ਕੰਮ ਨੇ, ਉਹਨਾਂ ਗੱਡੀਆਂ ਨੂੰ ਅਤੇ ਉਹਨਾਂ ਬਾਈਕ ਸਵਾਰਾਂ ਨੂੰ ਕਿਸਾਨਾਂ ਵੱਲੋਂ ਜਾਣ ਦਿੱਤਾ ਜਾ ਰਿਹਾ। ਇਸ ਤੋਂ ਇਲਾਵਾ ਪ੍ਰਾਈਵੇਟ ਤੌਰ ਤੇ ਜੇਕਰ ਕੋਈ ਨਿੱਜੀ ਯਾਤਰਾ ਦੇ ਵਿੱਚ ਜਾ ਰਿਹਾ, ਜ਼ਿਆਦਾ ਜ਼ਰੂਰੀ ਨਹੀਂ ਹੈ, ਗੈਰ ਜ਼ਰੂਰੀ ਯਾਤਰਾ, ਉਹਨਾਂ ਸਾਰੀਆਂ ਗੱਡੀਆਂ ਨੂੰ ਕਿਸਾਨਾਂ ਵੱਲੋਂ ਰੋਕਿਆ ਜਾ ਰਿਹਾ। ਜੀਟੀ ਰੋਡ ਦੇ ਉੱਤੇ ਟਰੱਕਾਂ ਦੀਆਂ ਵੱਡੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਾਰਾਂ ਵੱਡੇ ਪੱਧਰ ਤੇ ਕਿਸਾਨੀ ਧਰਨੇ ਤੋਂ ਉਰਲੇ ਪਾਸੇ ਵੀ ਖੜੀਆਂ ਨੇ ਤੇ ਪਰਲੇ ਪਾਸੇ ਵੀ ਖੜੀਆਂ ਨੇ। ਕਿਸਾਨਾਂ ਵੱਲੋਂ ਚਾਰ ਵਜੇ ਤੱਕ ਇਸ ਧਰਨੇ ਦਾ ਐਲਾਨ ਕੀਤਾ ਗਿਆ। ਕੁੱਲ ਮਿਲਾ ਕੇ ਇਹ ਧਰਨਾ ਪੂਰੀ ਤਰ੍ਹਾਂ ਦੇ ਨਾਲ ਸਫਲ ਨਜ਼ਰ ਆ ਰਿਹਾ ਹੈ। ਕਿਸਾਨਾਂ ਨੇ ਇੱਥੇ ਲਾਡੋਵਾਲ ਦੇ ਵਿੱਚ ਸਟੇਜ ਵੀ ਲਗਾਈ ਹੋਈ ਹੈ। ਸਟੇਜ ਤੋਂ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਤਕਰੀਰਾਂ ਕਰਦੇ ਹੋਏ ਨਜ਼ਰ ਆਏ ਨੇ। ਵੱਡੇ ਪੱਧਰ ਤੇ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਜਿਸ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਆਲੇ ਦੁਆਲੇ ਦੇ ਕਿਸਾਨ ਵੀ ਪਹੁੰਚੇ ਨੇ। ਕਿਸਾਨਾਂ ਵੱਲੋਂ ਲਗਾਤਾਰ ਇੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ ਧਰਨੇ ਦੇ ਵਿੱਚ ਹਾਜ਼ਰੀ ਲਗਵਾਈ ਗਈ ਹੈ। ਨਾ ਸਿਰਫ ਕਿਸਾਨ ਜਥੇਬੰਦੀਆਂ ਬਲਕਿ ਇਸ ਤੋਂ ਇਲਾਵਾ ਸਰਕਾਰੀ ਜਥੇਬੰਦੀਆਂ, ਜਿਸ ਦੇ ਵਿੱਚ ਪੀਆਰਟੀਸੀ ਦੇ ਮੁਲਾਜ਼ਮ, ਕੱਚੇ ਮੁਲਾਜ਼ਮ ਸ਼ਾਮਲ ਨੇ, ਅਧਿਆਪਕ ਜਥੇਬੰਦੀਆਂ, ਵਪਾਰੀ ਜਥੇਬੰਦੀਆਂ ਅਤੇ ਹੋਰ ਮਜ਼ਦੂਰਾਂ ਦੀਆਂ ਜਥੇਬੰਦੀਆਂ ਵੱਲੋਂ ਵੀ ਕਿਸਾਨਾਂ ਦੇ ਇਸ ਧਰਨੇ ਦਾ ਸਾਥ ਦਿੱਤਾ ਜਾ ਰਿਹਾ। ਤਸਵੀਰਾਂ ਲਾਈਵ ਦੇਖ ਰਹੇ ਹੋ ਤੁਸੀਂ, ਲਾਡੋਵਾਲ ਟੋਲ ਪਲਾਜ਼ਾ ਜੋ ਕਿ ਲੁਧਿਆਣਾ ਦੇ ਨਜ਼ਦੀਕ ਹੈ, ਉੱਥੇ ਦੀਆਂ ਇਹ ਤਸਵੀਰਾਂ ਨੇ। ਲਗਾਤਾਰ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਗੱਡੀਆਂ ਨੂੰ ਅੱਗੇ ਲੰਘਣ ਨਹੀਂ ਦਿੱਤਾ ਜਾ ਰਿਹਾ। ਇਸ ਦੇ ਨਾਲ ਹੀ ਕਿਸਾਨਾਂ ਵੱਲੋਂ ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਹੱਕੀ ਮੰਗਾਂ ਮੰਗਣ ਦੇ ਲਈ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਕਿਸਾਨ ਲਗਾਤਾਰ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਪੂਰੇ Punjab ਦੇ ਵਿੱਚ ਧਰਨਾ ਪ੍ਰਦਰਸ਼ਨ ਸਫਲ ਰਿਹਾ ਹੈ, ਕਿਉਂਕਿ ਜੀਟੀ ਰੋਡ ਪੂਰੀ ਤਰ੍ਹਾਂ ਦੇ ਨਾਲ ਜਾਮ ਹੈ। ਜੀਟੀ ਰੋਡ ਦੇ ਉੱਤੇ ਗੱਡੀਆਂ ਚੱਲਣ ਨਹੀਂ ਦਿੱਤੀਆਂ ਜਾ ਰਹੀਆਂ। ਇਸ ਦੇ ਨਾਲ ਨਾਲ Punjab ਦੇ ਵਿੱਚ ਲਾਡੋਵਾਲ ਤੋਂ ਇਲਾਵਾ ਅੰਮ੍ਰਿਤਸਰ, ਫਗਵਾੜਾ, ਜਲੰਧਰ, ਮੋਗਾ, ਸੰਗਰੂਰ ਅਤੇ ਹੋਰ ਮੋਹਾਲੀ ਤੋਂ ਵੀ ਵੱਡੀਆਂ ਖਬਰਾਂ ਆਈਆਂ ਨੇ। ਮੋਹਾਲੀ ਦੇ ਵਿੱਚ ਵੀ ਵੱਡੇ ਪੱਧਰ ਤੇ ਕਿਸਾਨਾਂ ਵੱਲੋਂ ਬੰਦ ਕੀਤਾ ਗਿਆ। ਸੋ ਇਹ ਤਸਵੀਰਾਂ ਜੋ ਤੁਸੀਂ ਲਾਈਵ ਦੇਖ ਰਹੇ ਹੋ, ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਦੀਆਂ ਤਸਵੀਰਾਂ ਨੇ, ਜਿੱਥੇ ਕਿਸਾਨਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਖਾਸ ਤੌਰ ਤੇ ਐਮਐਸਪੀ ਵਰਗੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਅੱਜ ਦਾ ਬੰਦ ਰੱਖਿਆ ਗਿਆ ਹੈ ਅਤੇ ਕਿਸਾਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਇੱਕ ਨਹੀਂ ਹੈ, ਹਜ਼ਾਰਾਂ ਜਗਜੀਤ ਸਿੰਘ ਡੱਲੇਵਾਲ ਪੈਦਾ ਹੋਣਗੇ ਜੇਕਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਸੋ ਲਾਡੋਵਾਲ ਟੋਲ ਪਲਾਜ਼ੇ ਦੀਆਂ ਇਹ ਤਾਜ਼ਾ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ।
ਅੱਛਾ, ਧਰਨਿਆਂ ਤੋਂ ਦੂਰ ਰਹਿੰਦੇ ਆ, ਉਹ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਉਹ ਸਰਕਾਰ ਦੇ ਪਿੱਛੇ ਖੜੇ ਆ, ਉਹ ਆਪਣੇ ਕਿਸਾਨਾਂ ਨਾਲ ਨਹੀਂਗੇ। ਸੋ ਇੱਕ ਵਾਰ ਦੀ ਗੱਲ ਆ ਪਿਛਲੇ ਸਮੇਂ ਦੀ, ਇੱਕ ਜੰਗਲ ਨੂੰ ਬੜੀ ਭਿਆਨਕ ਅੱਗ ਲੱਗੀ ਤੇ ਸਾਰੇ ਜਿਹੜੇ ਪੰਛੀ ਸੀ ਵੱਡੇ ਵੱਡੇ, ਉਹ ਜੰਗਲ ਨੂੰ ਛੱਡ ਕੇ ਭੱਜੀ ਜਾਂਦੇ ਸੀ, ਜਿਵੇਂ ਅੱਜ Punjab ਨੂੰ ਅੱਗ ਲੱਗੀ ਆ। ਤੇ ਇੱਕ ਚਿੜੀ ਸੀਗੀ, ਉਹ ਆਪਣੀ ਚੁੰਝ ਨਾਲ ਪਾਣੀ ਭਰ ਕੇ ਲਿਆਉਂਦੀ ਸੀ, ਅੱਗ ਤੇ ਪਾ ਦਿੰਦੀ ਸੀ। ਉਹ ਜਾਨਵਰ ਜਿਹੜੇ
ਜਿੰਨੇ ਵੀ ਸੰਗਤ ਚੱਲ ਕੇ ਇਸ ਧਰਨੇ ਵਿੱਚ ਸ਼ਾਮਲ ਹੋਏ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ
ਮੈਂ ਜਿਹੜਾ ਵੀਰ ਮੇਰੇ ਤੋਂ ਪਹਿਲਾਂ ਬੋਲ ਕੇ ਗਿਆ, ਮੈਂ ਉਹਦੀਆਂ ਗੱਲਾਂ ਦੀ ਪ੍ਰੋੜਤਾ ਕਰਦਾ ਕਿ ਜੋ ਕੁਝ ਉਹਨਾਂ ਨੇ ਕਿਹਾ, ਮੈਨੂੰ ਲੱਗਦਾ ਕਿ ਉਹ ਸੌ ਪਰਸੈਂਟ ਸੱਚ ਹੈ, ਕਿਉਂਕਿ ਜਦੋਂ ਸਾਡੇ ਇਹ ਸੰਘਰਸ਼ ਸ਼ੁਰੂ ਹੋਇਆ ਤਾਂ ਜਥੇਬੰਦੀਆਂ ਗਿਣਤੀ ਦੀਆਂ ਸੀ। ਅੱਜ ਜਥੇਬੰਦੀਆਂ ਦੀ ਗਿਣਤੀ ਬਹੁਤ ਵੱਡੀ ਹੋ ਗਈ।
Punjab ਬੰਦ ਦੀ ਜਿਹੜੀ ਕਾਲ ਆ ਉਹ ਦਿੱਤੀ ਗਈ ਸੀਗੀ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਿਰਫ ਐਮਰਜੈਂਸੀ ਵਾਹਨ ਜਿਹੜੇ ਨੇ ਕਢਵਾਏ ਜਾ ਰਹੇ ਨੇ, ਐਂਬੂਲੈਂਸ ਕਢਵਾਈ ਜਾ ਰਹੀ ਆ। ਤੇ ਤਸਵੀਰਾਂ ਜਿਹੜੀਆਂ ਨੇ ਦੇਖ ਸਕਦੇ ਹੋ ਕਿ ਐਮਰਜੈਂਸੀ ਵਾਹਨ ਜਿਹੜੇ ਨੇ ਕਢਵਾਏ ਜਾ ਰਹੇ ਨੇ। ਤਸਵੀਰਾਂ ਬਿਲਕੁਲ ਲਾਈਵ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਜਾ।
ਵਿਸ਼ਵ ਵਾਰਤਾ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਵੱਡੇ ਪੱਧਰ ਤੇ ਪੰਜਾਬ ਬੰਦ ਦਾ ਸੱਦਾ ਕਿਸਾਨ ਜਥੇਬੰਦੀਆਂ ਵੱਲੋਂ ਦਿੱਤਾ ਗਿਆ। ਸੋ Punjab ਦੇ ਵਿੱਚ ਵੱਖੋ ਵੱਖਰੀ ਜਗ੍ਹਾ ਤੇ ਕਿਸਾਨਾਂ ਵੱਲੋਂ ਧਰਨੇ ਲਗਾਏ ਗਏ ਨੇ, ਸੜਕਾਂ ਜਾਮ ਕੀਤੀਆਂ ਗਈਆਂ ਨੇ, ਰੇਲਾਂ ਜਾਮ ਕੀਤੀਆਂ ਗਈਆਂ ਨੇ। LIVE ਤਸਵੀਰਾਂ ਲੈ ਕੇ ਆਏ ਹਾਂ ਤੁਹਾਡੇ ਲਈ ਲੁਧਿਆਣਾ ਦੇ ਲਾਡੋਵਾਲ ਪਲਾਜ਼ਾ ਤੋਂ, ਜਿੱਥੇ ਕਿਸਾਨਾਂ ਵੱਲੋਂ ਵੱਡਾ ਧਰਨਾ ਲਗਾਇਆ ਗਿਆ। ਜਲੰਧਰ ਤੋਂ ਲੁਧਿਆਣਾ ਆਉਣ ਵਾਲੀਆਂ ਗੱਡੀਆਂ ਤੇ ਲੁਧਿਆਣਾ ਤੋਂ ਜਲੰਧਰ ਜਾਣ ਵਾਲੀਆਂ ਗੱਡੀਆਂ ਨੂੰ ਕਿਸਾਨਾਂ ਵੱਲੋਂ ਰੋਕਿਆ ਜਾ ਰਿਹਾ ਹੈ। ਇੱਥੇ ਕੋਈ ਵੀ ਗੱਡੀ ਹੈ ਜਿਹੜੀ ਅੱਗੇ ਨਹੀਂ ਜਾ ਪਾ ਰਹੀ। ਖਾਸ ਤੌਰ ਤੇ ਐਮਰਜੈਂਸੀ ਸੇਵਾਵਾਂ ਨੂੰ ਲੈ ਕੇ ਕਿਸਾਨਾਂ ਨੇ ਜਿਹੜੀ ਛੂਟ ਦਿੱਤੀ ਸੀ, ਉਹ ਛੂਟ ਹੀ ਦਿੱਤੀ ਗਈ ਹੈ। ਐਮਰਜੈਂਸੀ ਸੇਵਾਵਾਂ ਦੇ ਵਿੱਚ, ਜਿਸ ਦੇ ਵਿੱਚ ਮੈਡੀਕਲ ਐਂਬੂਲੈਂਸ ਦੀਆਂ ਸੇਵਾਵਾਂ ਸ਼ਾਮਲ ਨੇ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ। ਕਿਸਾਨਾਂ ਵੱਲੋਂ ਐਮਰਜੈਂਸੀ ਸੇਵਾਵਾਂ ਨੂੰ ਨਹੀਂ ਰੋਕਿਆ ਜਾ ਰਿਹਾ। ਖਾਸ ਤੌਰ ਤੇ ਕਿਸੇ ਦਾ ਕੋਈ ਵਿਆਹ ਹੈ, ਬਰਾਤ ਜਾਣੀ ਹੈ, ਉਹਨਾਂ ਨੂੰ ਵੀ ਕਿਸਾਨਾਂ ਵੱਲੋਂ ਨਹੀਂ ਰੋਕਿਆ ਜਾ ਰਿਹਾ। ਇਸ ਦੇ ਨਾਲ ਨਾਲ ਜੇਕਰ ਕਿਸੇ ਨੇ ਹਸਪਤਾਲ ਦੇ ਵਿੱਚ ਜਾਣਾ, ਡਾਕਟਰ ਦੇ ਕੋਲ ਜਾਣਾ, ਜ਼ਰੂਰੀ ਚੈਕਿੰਗ ਕਰਾਉਣੀ ਆ, ਉਹਨਾਂ ਨੂੰ ਵੀ ਕਿਸਾਨਾਂ ਵੱਲੋਂ ਜਾਣ ਦਿੱਤਾ ਜਾ ਰਿਹਾ। ਇਸ ਤੋਂ ਇਲਾਵਾ ਪੁਲਿਸ ਦੀਆਂ ਗੱਡੀਆਂ, ਹੋਰ ਵਿਭਾਗਾਂ ਦੀਆਂ, ਸਰਕਾਰੀ ਕੰਮਕਾਜ ਦੀਆਂ ਗੱਡੀਆਂ ਜੋ ਬੇਹੱਦ ਜ਼ਰੂਰੀ ਕੰਮ ਨੇ, ਉਹਨਾਂ ਗੱਡੀਆਂ ਨੂੰ ਅਤੇ ਉਹਨਾਂ ਬਾਈਕ ਸਵਾਰਾਂ ਨੂੰ ਕਿਸਾਨਾਂ ਵੱਲੋਂ ਜਾਣ ਦਿੱਤਾ ਜਾ ਰਿਹਾ। ਇਸ ਤੋਂ ਇਲਾਵਾ ਪ੍ਰਾਈਵੇਟ ਤੌਰ ਤੇ ਜੇਕਰ ਕੋਈ ਨਿੱਜੀ ਯਾਤਰਾ ਦੇ ਵਿੱਚ ਜਾ ਰਿਹਾ, ਜ਼ਿਆਦਾ ਜ਼ਰੂਰੀ ਨਹੀਂ ਹੈ, ਗੈਰ ਜ਼ਰੂਰੀ ਯਾਤਰਾ, ਉਹਨਾਂ ਸਾਰੀਆਂ ਗੱਡੀਆਂ ਨੂੰ ਕਿਸਾਨਾਂ ਵੱਲੋਂ ਰੋਕਿਆ ਜਾ ਰਿਹਾ। ਜੀਟੀ ਰੋਡ ਦੇ ਉੱਤੇ ਟਰੱਕਾਂ ਦੀਆਂ ਵੱਡੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਾਰਾਂ ਵੱਡੇ ਪੱਧਰ ਤੇ ਕਿਸਾਨੀ ਧਰਨੇ ਤੋਂ ਉਰਲੇ ਪਾਸੇ ਵੀ ਖੜੀਆਂ ਨੇ ਤੇ ਪਰਲੇ ਪਾਸੇ ਵੀ ਖੜੀਆਂ ਨੇ। ਕਿਸਾਨਾਂ ਵੱਲੋਂ ਚਾਰ ਵਜੇ ਤੱਕ ਇਸ ਧਰਨੇ ਦਾ ਐਲਾਨ ਕੀਤਾ ਗਿਆ। ਕੁੱਲ ਮਿਲਾ ਕੇ ਇਹ ਧਰਨਾ ਪੂਰੀ ਤਰ੍ਹਾਂ ਦੇ ਨਾਲ ਸਫਲ ਨਜ਼ਰ ਆ ਰਿਹਾ ਹੈ। ਕਿਸਾਨਾਂ ਨੇ ਇੱਥੇ ਲਾਡੋਵਾਲ ਦੇ ਵਿੱਚ ਸਟੇਜ ਵੀ ਲਗਾਈ ਹੋਈ ਹੈ। ਸਟੇਜ ਤੋਂ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਤਕਰੀਰਾਂ ਕਰਦੇ ਹੋਏ ਨਜ਼ਰ ਆਏ ਨੇ। ਵੱਡੇ ਪੱਧਰ ਤੇ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਜਿਸ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਆਲੇ ਦੁਆਲੇ ਦੇ ਕਿਸਾਨ ਵੀ ਪਹੁੰਚੇ ਨੇ। ਕਿਸਾਨਾਂ ਵੱਲੋਂ ਲਗਾਤਾਰ ਇੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ ਧਰਨੇ ਦੇ ਵਿੱਚ ਹਾਜ਼ਰੀ ਲਗਵਾਈ ਗਈ ਹੈ। ਨਾ ਸਿਰਫ ਕਿਸਾਨ ਜਥੇਬੰਦੀਆਂ ਬਲਕਿ ਇਸ ਤੋਂ ਇਲਾਵਾ ਸਰਕਾਰੀ ਜਥੇਬੰਦੀਆਂ, ਜਿਸ ਦੇ ਵਿੱਚ ਪੀਆਰਟੀਸੀ ਦੇ ਮੁਲਾਜ਼ਮ, ਕੱਚੇ ਮੁਲਾਜ਼ਮ ਸ਼ਾਮਲ ਨੇ, ਅਧਿਆਪਕ ਜਥੇਬੰਦੀਆਂ, ਵਪਾਰੀ ਜਥੇਬੰਦੀਆਂ ਅਤੇ ਹੋਰ ਮਜ਼ਦੂਰਾਂ ਦੀਆਂ ਜਥੇਬੰਦੀਆਂ ਵੱਲੋਂ ਵੀ ਕਿਸਾਨਾਂ ਦੇ ਇਸ ਧਰਨੇ ਦਾ ਸਾਥ ਦਿੱਤਾ ਜਾ ਰਿਹਾ। ਤਸਵੀਰਾਂ ਲਾਈਵ ਦੇਖ ਰਹੇ ਹੋ ਤੁਸੀਂ, ਲਾਡੋਵਾਲ ਟੋਲ ਪਲਾਜ਼ਾ ਜੋ ਕਿ ਲੁਧਿਆਣਾ ਦੇ ਨਜ਼ਦੀਕ ਹੈ, ਉੱਥੇ ਦੀਆਂ ਇਹ ਤਸਵੀਰਾਂ ਨੇ। ਲਗਾਤਾਰ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਗੱਡੀਆਂ ਨੂੰ ਅੱਗੇ ਲੰਘਣ ਨਹੀਂ ਦਿੱਤਾ ਜਾ ਰਿਹਾ। ਇਸ ਦੇ ਨਾਲ ਹੀ ਕਿਸਾਨਾਂ ਵੱਲੋਂ ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਹੱਕੀ ਮੰਗਾਂ ਮੰਗਣ ਦੇ ਲਈ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਕਿਸਾਨ ਲਗਾਤਾਰ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਪੂਰੇ Punjab ਦੇ ਵਿੱਚ ਧਰਨਾ ਪ੍ਰਦਰਸ਼ਨ ਸਫਲ ਰਿਹਾ ਹੈ, ਕਿਉਂਕਿ ਜੀਟੀ ਰੋਡ ਪੂਰੀ ਤਰ੍ਹਾਂ ਦੇ ਨਾਲ ਜਾਮ ਹੈ। ਜੀਟੀ ਰੋਡ ਦੇ ਉੱਤੇ ਗੱਡੀਆਂ ਚੱਲਣ ਨਹੀਂ ਦਿੱਤੀਆਂ ਜਾ ਰਹੀਆਂ। ਇਸ ਦੇ ਨਾਲ ਨਾਲ Punjab ਦੇ ਵਿੱਚ ਲਾਡੋਵਾਲ ਤੋਂ ਇਲਾਵਾ ਅੰਮ੍ਰਿਤਸਰ, ਫਗਵਾੜਾ, ਜਲੰਧਰ, ਮੋਗਾ, ਸੰਗਰੂਰ ਅਤੇ ਹੋਰ ਮੋਹਾਲੀ ਤੋਂ ਵੀ ਵੱਡੀਆਂ ਖਬਰਾਂ ਆਈਆਂ ਨੇ। ਮੋਹਾਲੀ ਦੇ ਵਿੱਚ ਵੀ ਵੱਡੇ ਪੱਧਰ ਤੇ ਕਿਸਾਨਾਂ ਵੱਲੋਂ ਬੰਦ ਕੀਤਾ ਗਿਆ। ਸੋ ਇਹ ਤਸਵੀਰਾਂ ਜੋ ਤੁਸੀਂ ਲਾਈਵ ਦੇਖ ਰਹੇ ਹੋ, ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਦੀਆਂ ਤਸਵੀਰਾਂ ਨੇ, ਜਿੱਥੇ ਕਿਸਾਨਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਖਾਸ ਤੌਰ ਤੇ ਐਮਐਸਪੀ ਵਰਗੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਅੱਜ ਦਾ ਬੰਦ ਰੱਖਿਆ ਗਿਆ ਹੈ ਅਤੇ ਕਿਸਾਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਇੱਕ ਨਹੀਂ ਹੈ, ਹਜ਼ਾਰਾਂ ਜਗਜੀਤ ਸਿੰਘ ਡੱਲੇਵਾਲ ਪੈਦਾ ਹੋਣਗੇ ਜੇਕਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਸੋ ਲਾਡੋਵਾਲ ਟੋਲ ਪਲਾਜ਼ੇ ਦੀਆਂ ਇਹ ਤਾਜ਼ਾ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ।
ਅੱਛਾ, ਧਰਨਿਆਂ ਤੋਂ ਦੂਰ ਰਹਿੰਦੇ ਆ, ਉਹ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਉਹ ਸਰਕਾਰ ਦੇ ਪਿੱਛੇ ਖੜੇ ਆ, ਉਹ ਆਪਣੇ ਕਿਸਾਨਾਂ ਨਾਲ ਨਹੀਂਗੇ। ਜੋ ਇੱਕ ਵਾਰ ਦੀ ਗੱਲ ਆ ਪਿਛਲੇ ਸਮੇਂ ਦੀ, ਇੱਕ ਜੰਗਲ ਨੂੰ ਬੜੀ ਭਿਆਨਕ ਅੱਗ ਲੱਗੀ ਤੇ ਸਾਰੇ ਜਿਹੜੇ ਪੰਛੀ ਸੀ ਵੱਡੇ ਵੱਡੇ, ਉਹ ਜੰਗਲ ਨੂੰ ਛੱਡ ਕੇ ਭੱਜੀ ਜਾਂਦੇ ਸੀ, ਜਿਵੇਂ ਅੱਜ Punjab ਨੂੰ ਅੱਗ ਲੱਗੀ ਆ। ਤੇ ਇੱਕ ਚਿੜੀ ਸੀਗੀ, ਉਹ ਆਪਣੀ ਚੁੰਝ ਨਾਲ ਪਾਣੀ ਭਰ ਕੇ ਲਿਆਉਂਦੀ ਸੀ, ਅੱਗ ਤੇ ਪਾ ਦਿੰਦੀ ਸੀ। ਉਹ ਜਾਨਵਰ ਜਿਹੜੇ
ਜਿੰਨੀ ਵੀ ਸੰਗਤ ਚੱਲ ਕੇ ਇਸ ਧਰਨੇ ਵਿੱਚ ਸ਼ਾਮਲ ਹੋ ਰਹੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੇਰੇ ਜਿਹੜਾ ਵੀਰ ਮੇਰੇ ਤੋਂ ਪਹਿਲਾਂ ਬੋਲ ਕੇ ਗਿਆ, ਮੈਂ ਉਹਦੀਆਂ ਗੱਲਾਂ ਦੀ ਪ੍ਰੋੜਤਾ ਕਰਦਾ ਕਿ ਜੋ ਕੁਝ ਉਹਨਾਂ ਨੇ ਕਿਹਾ, ਮੈਨੂੰ ਲੱਗਦਾ ਕਿ ਉਹ ਸੌ ਪਰਸੈਂਟ ਸੱਚ ਹੈ, ਕਿਉਂਕਿ ਜਦੋਂ ਸਾਡੇ ਨਾਲ ਸੰਘਰਸ਼ ਸ਼ੁਰੂ ਹੋਇਆ ਤਾਂ ਜਥੇਬੰਦੀਆਂ ਗਿਣਤੀ ਦੀਆਂ ਸੀ।
Punjab ਬੰਦ ਦੀ ਜਿਹੜੀ ਕਾਲ ਆ ਉਹ ਦਿੱਤੀ ਗਈ ਸੀਗੀ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਿਰਫ ਐਮਰਜੈਂਸੀ ਵਾਹਨ ਜਿਹੜੇ ਨੇ ਕਢਵਾਏ ਜਾ ਰਹੇ ਨੇ, ਐਂਬੂਲੈਂਸ ਕਢਵਾਈ ਜਾ ਰਹੀ ਆ। ਤੇ ਤਸਵੀਰਾਂ ਜਿਹੜੀਆਂ ਨੇ ਦੇਖ ਸਕਦੇ ਹੋ ਕਿ ਐਮਰਜੈਂਸੀ ਵਾਹਨ ਜਿਹੜੇ ਨੇ ਕਢਵਾਏ ਜਾ ਰਹੇ ਨੇ। ਤਸਵੀਰਾਂ ਬਿਲਕੁਲ ਲਾਈਵ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਜਾ।
Wishav Warta ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਵੱਡੇ ਪੱਧਰ ਤੇ Punjab ਬੰਦ ਦਾ ਸੱਦਾ ਕਿਸਾਨ ਜਥੇਬੰਦੀਆਂ ਵੱਲੋਂ ਦਿੱਤਾ ਗਿਆ। ਸੋ Punjab ਦੇ ਵਿੱਚ ਵੱਖੋ ਵੱਖਰੀ ਜਗ੍ਹਾ ਤੇ ਕਿਸਾਨਾਂ ਵੱਲੋਂ ਧਰਨੇ ਲਗਾਏ ਗਏ ਨੇ, ਸੜਕਾਂ ਜਾਮ ਕੀਤੀਆਂ ਗਈਆਂ ਨੇ, ਰੇਲਾਂ ਜਾਮ ਕੀਤੀਆਂ ਗਈਆਂ ਨੇ। LIVE ਤਸਵੀਰਾਂ ਲੈ ਕੇ ਆਏ ਹਾਂ ਤੁਹਾਡੇ ਲਈ ਲੁਧਿਆਣਾ ਦੇ ਲਾਡੋਵਾਲ ਪਲਾਜ਼ਾ ਤੋਂ, ਜਿੱਥੇ ਕਿਸਾਨਾਂ ਵੱਲੋਂ ਵੱਡਾ ਧਰਨਾ ਲਗਾਇਆ ਗਿਆ। ਜਲੰਧਰ ਤੋਂ ਲੁਧਿਆਣਾ ਆਉਣ ਵਾਲੀਆਂ ਗੱਡੀਆਂ ਤੇ ਲੁਧਿਆਣਾ ਤੋਂ ਜਲੰਧਰ ਜਾਣ ਵਾਲੀਆਂ ਗੱਡੀਆਂ ਨੂੰ ਕਿਸਾਨਾਂ ਵੱਲੋਂ ਰੋਕਿਆ ਜਾ ਰਿਹਾ ਹੈ। ਇੱਥੇ ਕੋਈ ਵੀ ਗੱਡੀ ਹੈ ਜਿਹੜੀ ਅੱਗੇ ਨਹੀਂ ਜਾ ਪਾ ਰਹੀ। ਖਾਸ ਤੌਰ ਤੇ ਐਮਰਜੈਂਸੀ ਸੇਵਾਵਾਂ ਨੂੰ ਲੈ ਕੇ ਕਿਸਾਨਾਂ ਨੇ ਜਿਹੜੀ ਛੂਟ ਦਿੱਤੀ ਸੀ, ਉਹ ਛੂਟ ਹੀ ਦਿੱਤੀ ਗਈ ਹੈ। ਐਮਰਜੈਂਸੀ ਸੇਵਾਵਾਂ ਦੇ ਵਿੱਚ, ਜਿਸ ਦੇ ਵਿੱਚ ਮੈਡੀਕਲ ਐਂਬੂਲੈਂਸ ਦੀਆਂ ਸੇਵਾਵਾਂ ਸ਼ਾਮਲ ਨੇ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ। ਕਿਸਾਨਾਂ ਵੱਲੋਂ ਐਮਰਜੈਂਸੀ ਸੇਵਾਵਾਂ ਨੂੰ ਨਹੀਂ ਰੋਕਿਆ ਜਾ ਰਿਹਾ। ਖਾਸ ਤੌਰ ਤੇ ਕਿਸੇ ਦਾ ਕੋਈ ਵਿਆਹ ਹੈ, ਬਰਾਤ ਜਾਣੀ ਹੈ, ਉਹਨਾਂ ਨੂੰ ਵੀ ਕਿਸਾਨਾਂ ਵੱਲੋਂ ਨਹੀਂ ਰੋਕਿਆ ਜਾ ਰਿਹਾ। ਇਸ ਦੇ ਨਾਲ ਨਾਲ ਜੇਕਰ ਕਿਸੇ ਨੇ ਹਸਪਤਾਲ ਦੇ ਵਿੱਚ ਜਾਣਾ, ਡਾਕਟਰ ਦੇ ਕੋਲ ਜਾਣਾ, ਜ਼ਰੂਰੀ ਚੈਕਿੰਗ ਕਰਾਉਣੀ ਆ, ਉਹਨਾਂ ਨੂੰ ਵੀ ਕਿਸਾਨਾਂ ਵੱਲੋਂ ਜਾਣ ਦਿੱਤਾ ਜਾ ਰਿਹਾ। ਇਸ ਤੋਂ ਇਲਾਵਾ ਪੁਲਿਸ ਦੀਆਂ ਗੱਡੀਆਂ, ਹੋਰ ਵਿਭਾਗਾਂ ਦੀਆਂ, ਸਰਕਾਰੀ ਕੰਮਕਾਜ ਦੀਆਂ ਗੱਡੀਆਂ ਜੋ ਬੇਹੱਦ ਜ਼ਰੂਰੀ ਕੰਮ ਨੇ, ਉਹਨਾਂ ਗੱਡੀਆਂ ਨੂੰ ਅਤੇ ਉਹਨਾਂ ਬਾਈਕ ਸਵਾਰਾਂ ਨੂੰ ਕਿਸਾਨਾਂ ਵੱਲੋਂ ਜਾਣ ਦਿੱਤਾ ਜਾ ਰਿਹਾ। ਇਸ ਤੋਂ ਇਲਾਵਾ ਪ੍ਰਾਈਵੇਟ ਤੌਰ ਤੇ ਜੇਕਰ ਕੋਈ ਨਿੱਜੀ ਯਾਤਰਾ ਦੇ ਵਿੱਚ ਜਾ ਰਿਹਾ, ਜ਼ਿਆਦਾ ਜ਼ਰੂਰੀ ਨਹੀਂ ਹੈ, ਗੈਰ ਜ਼ਰੂਰੀ ਯਾਤਰਾ, ਉਹਨਾਂ ਸਾਰੀਆਂ ਗੱਡੀਆਂ ਨੂੰ ਕਿਸਾਨਾਂ ਵੱਲੋਂ ਰੋਕਿਆ ਜਾ ਰਿਹਾ। ਜੀਟੀ ਰੋਡ ਦੇ ਉੱਤੇ ਟਰੱਕਾਂ ਦੀਆਂ ਵੱਡੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਾਰਾਂ ਵੱਡੇ ਪੱਧਰ ਤੇ ਕਿਸਾਨੀ ਧਰਨੇ ਤੋਂ ਉਰਲੇ ਪਾਸੇ ਵੀ ਖੜੀਆਂ ਨੇ ਤੇ ਪਰਲੇ ਪਾਸੇ ਵੀ ਖੜੀਆਂ ਨੇ। ਕਿਸਾਨਾਂ ਵੱਲੋਂ ਚਾਰ ਵਜੇ ਤੱਕ ਇਸ ਧਰਨੇ ਦਾ ਐਲਾਨ ਕੀਤਾ ਗਿਆ। ਕੁੱਲ ਮਿਲਾ ਕੇ ਇਹ ਧਰਨਾ ਪੂਰੀ ਤਰ੍ਹਾਂ ਦੇ ਨਾਲ ਸਫਲ ਨਜ਼ਰ ਆ ਰਿਹਾ ਹੈ। ਕਿਸਾਨਾਂ ਨੇ ਇੱਥੇ ਲਾਡੋਵਾਲ ਦੇ ਵਿੱਚ ਸਟੇਜ ਵੀ ਲਗਾਈ ਹੋਈ ਹੈ। ਸਟੇਜ ਤੋਂ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਤਕਰੀਰਾਂ ਕਰਦੇ ਹੋਏ ਨਜ਼ਰ ਆਏ ਨੇ। ਵੱਡੇ ਪੱਧਰ ਤੇ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ, ਜਿਸ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਆਲੇ ਦੁਆਲੇ ਦੇ ਕਿਸਾਨ ਵੀ ਪਹੁੰਚੇ ਨੇ। ਕਿਸਾਨਾਂ ਵੱਲੋਂ ਲਗਾਤਾਰ ਇੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ ਧਰਨੇ ਦੇ ਵਿੱਚ ਹਾਜ਼ਰੀ ਲਗਵਾਈ ਗਈ ਹੈ। ਨਾ ਸਿਰਫ ਕਿਸਾਨ ਜਥੇਬੰਦੀਆਂ ਬਲਕਿ ਇਸ ਤੋਂ ਇਲਾਵਾ ਸਰਕਾਰੀ ਜਥੇਬੰਦੀਆਂ, ਜਿਸ ਦੇ ਵਿੱਚ ਪੀਆਰਟੀਸੀ ਦੇ ਮੁਲਾਜ਼ਮ, ਕੱਚੇ ਮੁਲਾਜ਼ਮ ਸ਼ਾਮਲ ਨੇ, ਅਧਿਆਪਕ ਜਥੇਬੰਦੀਆਂ, ਵਪਾਰੀ ਜਥੇਬੰਦੀਆਂ ਅਤੇ ਹੋਰ ਮਜ਼ਦੂਰਾਂ ਦੀਆਂ ਜਥੇਬੰਦੀਆਂ ਵੱਲੋਂ ਵੀ ਕਿਸਾਨਾਂ ਦੇ ਇਸ ਧਰਨੇ ਦਾ ਸਾਥ ਦਿੱਤਾ ਜਾ ਰਿਹਾ। ਤਸਵੀਰਾਂ ਲਾਈਵ ਦੇਖ ਰਹੇ ਹੋ ਤੁਸੀਂ, ਲਾਡੋਵਾਲ ਟੋਲ ਪਲਾਜ਼ਾ ਜੋ ਕਿ ਲੁਧਿਆਣਾ ਦੇ ਨਜ਼ਦੀਕ ਹੈ, ਉੱਥੇ ਦੀਆਂ ਇਹ ਤਸਵੀਰਾਂ ਨੇ। ਲਗਾਤਾਰ ਕਿਸਾਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਗੱਡੀਆਂ ਨੂੰ ਅੱਗੇ ਲੰਘਣ ਨਹੀਂ ਦਿੱਤਾ ਜਾ ਰਿਹਾ। ਇਸ ਦੇ ਨਾਲ ਹੀ ਕਿਸਾਨਾਂ ਵੱਲੋਂ ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਹੱਕੀ ਮੰਗਾਂ ਮੰਗਣ ਦੇ ਲਈ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਕਿਸਾਨ ਲਗਾਤਾਰ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਪੂਰੇ Punjab ਦੇ ਵਿੱਚ ਧਰਨਾ ਪ੍ਰਦਰਸ਼ਨ ਸਫਲ ਰਿਹਾ ਹੈ, ਕਿਉਂਕਿ ਜੀਟੀ ਰੋਡ ਪੂਰੀ ਤਰ੍ਹਾਂ ਦੇ ਨਾਲ ਜਾਮ ਹੈ। ਜੀਟੀ ਰੋਡ ਦੇ ਉੱਤੇ ਗੱਡੀਆਂ ਚੱਲਣ ਨਹੀਂ ਦਿੱਤੀਆਂ ਜਾ ਰਹੀਆਂ। ਇਸ ਦੇ ਨਾਲ ਨਾਲ Punjab ਦੇ ਵਿੱਚ ਲਾਡੂ